ਪੂਰੇ ਅਗਰ ਮਹੀਨੇ ਦਾ ਜ਼ਿਕਰ ਕਰਾਂ ਤਾਂ ਪੂਰੇ ਮਹੀਨੇ ਇੱਕ ਸ਼ਬਦ ਬਹੁਤ ਗੂੰਜਿਆ, ਕਹਿੰਦੇ ਮਿੱਠੀ ਧੁਨ ਰਬਾਬ ਦੀ, Panjab University Punjab.
Panjab University undivided Punjab ਦੀ ਹੈ।
ਪੁਆਧ ਦੇ ਅਠਾਈ ਪਿੰਡਾਂ ਨੂੰ ਕਹਿੰਦੇ ਉਜਾੜ ਕੇ ਇਹ Panjab University ਬਣੀ ਸੀਗੀ। ਤਾਂ ਜਿਹੜੇ ਵਿਦਿਆਰਥੀ ਜਾਂ ਚਿੰਤਕ ਲੋਕ ਇੱਥੇ ਧਰਨੇ ਤੇ ਆਏ ਸੀ, ਉਹ ਕਹਿੰਦੇ ਸਾਡੀ ਜਗ੍ਹਾ, ਸਾਡਾ ਖਿੱਤਾ, ਸਾਡੀ ਜ਼ਮੀਨ, ਸਭ ਕੁਝ ਸਾਡੀ ਮਾਲਕੀ ਹੱਕ ਹੈ ਤੋਂ ਖਤਮ ਕੀਤੇ ਜਾ ਰਹੇ ਨੇ।
ਜਿਹੜੇ ਕਹਿ ਰਹੇ ਆ, ਉਹੀ ਐਕਸਪਲੇਨ ਕਰ ਸਕਦੇ ਆ ਕਿ ਉਹ ਇਸ ਤਰ੍ਹਾਂ ਕਿਉਂ ਸੋਚ ਰਹੇ ਸੀ।
ਥੋਪਣ ਦੀ ਕੋਸ਼ਿਸ਼ ਹੈ। ਕਹਿੰਦੇ ਜਦੋਂ ਇੱਕ ਵਿਚਾਰਧਾਰਾ ਇੰਪਲੀਮੈਂਟ ਹੋਊਗੀ ਤਾਂ ਜੋ ਪੜ੍ਹਿਆ ਜਾਊਗਾ ਉਹੀ ਬੱਚੇ ਬੋਲਣਗੇ ਨਾ। ਤਾਂ ਸਿੱਧੇ ਸਿੱਧੇ ਤੌਰ ਤੇ ਕਹਿੰਦੇ ਆਰਐਸਐਸ ਦੀ ਵਿਚਾਰਧਾਰਾ ਨੂੰ Panjab University ਦੇ ਵਿੱਚ ਪਲਾਂਟ ਕਰਨ ਦੀ ਕੋਸ਼ਿਸ਼ ਹੈ। ਤੁਸੀਂ ਕਿਹਾ ਵੀ ਹਰਿਆਣਾ ਹਿਮਾਚਲ ਦੇ ਅਸੈਂਬਲੀ ਐਮਐਲਏਜ਼ ਨਾਲੋਂ ਸੈਨੇਟ ਮੈਂਬਰ ਜ਼ਿਆਦਾ ਨੇ।
ਉਹ ਤੇ ਹੈ ਹੀ ਹੈ, ਤੇ ਤੁਹਾਨੂੰ ਪਤਾ ਹੀ ਹੈ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਗਗਨ ਸ਼ੁਕਲਾ। Panjab University ਦੇ ਵਿੱਚ ਅਗਰ ਬੀਤੇ ਦਿਨ ਦਾ ਜ਼ਿਕਰ ਕਰਿਆ ਜਾਵੇ ਤਾਂ ਕਰੀਬ ਇੱਕ ਮਹੀਨਾ ਪ੍ਰੋਟੈਸਟ ਚੱਲਿਆ। ਸੈਨੇਟ ਇਲੈਕਸ਼ਨ ਨੂੰ ਲੈ ਕੇ ਵਿਦਿਆਰਥੀ ਜਿਹੜੇ ਨੇ ਉਹ ਦਿਨ ਰਾਤ ਧਰਨੇ ਤੇ ਰਹੇ। ਤਮਾਮ ਘਟਨਾਕ੍ਰਮ ਤੇ ਗੱਲਬਾਤ ਕਰਾਂਗੇ ਕਿ ਆਖਰ ਇਸ ਤਰ੍ਹਾਂ ਦੀ ਨੌਬਤ ਕਿਉਂ ਆਈ। ਮੇਰੇ ਨਾਲ Panjab University ਦੇ ਵਾਈਸ ਚਾਂਸਲਰ ਮੈਮ ਮੌਜੂਦ ਨੇ। ਮੈਮ, ਬਹੁਤ ਸਵਾਗਤ ਹੈ ਜੀ। ਮੈਮ, ਸਵਾਲ ਬਹੁਤ ਨੇ ਪਰ ਇੱਥੋਂ ਸ਼ੁਰੂ ਕਰਦਾ ਹਾਂ। ਪੂਰੇ ਅਗਰ ਮਹੀਨੇ ਦਾ ਜ਼ਿਕਰ ਕਰਾਂ ਤਾਂ ਪੂਰੇ ਮਹੀਨੇ ਇੱਕ ਸ਼ਬਦ ਬਹੁਤ ਗੂੰਜਿਆ, ਕਹਿੰਦੇ ਮਿੱਠੀ ਧੁਨ ਰਬਾਬ ਦੀ, Panjab University ਪੰਜਾਬ ਦੀ।
ਬਿਲਕੁਲ।
ਤੁਸੀਂ ਇਸ ਸ਼ਬਦ ਨਾਲ ਇਤਫਾਕ ਰੱਖਦੇ ਹੋ?
ਬਿਲਕੁਲ। Panjab University ਦੇ ਜੇ ਅਸੀਂ ਲੀਗੇਸੀ ਦੇਖੀਏ ਤੇ ਅਠਾਰਾਂ ਸੌ ਬਿਆਸੀ ਚ ਲਾਹੌਰ ਚ ਬਣੀ ਔਰ Punjab was Greater Punjab then.
ਹੂੰ ਜੀ।
ਪੋਸਟ ਪਾਰਟੀਸ਼ਨ ਵੀ ਯੂਨੀਵਰਸਿਟੀ ਤੇ ਈਸਟ ਪੰਜਾਬ ਯੂਨੀਵਰਸਿਟੀ ਸੀ ਔਰ Panjab University only university in this region ਸੀ ਔਰ ਗ੍ਰੇਟਰ ਪੰਜਾਬ ਦੇ ਸਾਰੇ ਕਾਲਜਸ, ਜੰਮੂ ਕਸ਼ਮੀਰ ਦੇ ਕਾਲਜਸ ਵੀ Panjab University ਨਾਲ ਹੀ ਐਫੀਲੀਏਟਡ ਸੀ ਔਰ Panjab University ਦਾ ਕੈਂਪਸ ਵੀ ਸਕੈਟਰਡ ਸੀਗਾ ਆਲ ਓਵਰ ਗ੍ਰੇਟਰ ਪੰਜਾਬ।
ਹੂੰ ਹੂੰ ਜੀ। ਹੂੰ ਹੂੰ ਜੀ।
ਸਾਡੇ ਐਡਮਿਨਿਸਟ੍ਰੇਟਿਵ ਆਫਿਸਸ, ਐਗਜ਼ਾਮੀਨੇਸ਼ਨ ਆਫਿਸਸ ਸੋਲਨ, ਸ਼ਿਮਲਾ 'ਚ ਸੀਗੇ।
ਬਿਲਕੁਲ।
Panjab University ਦਾ ਰੀਜਨਲ ਸੈਂਟਰ ਕੁਰੂਕਸ਼ੇਤਰਾ, ਰੋਹਤਕ, ਸ਼ਿਮਲਾ ਰਿਹਾ।
ਹੂੰ ਜੀ। ਹੂੰ
ਤੇ Panjab University ਅਨਡਿਵਾਈਡਡ ਪੰਜਾਬ ਦੀ ਹੈ।
ਹੂੰ
ਰੀਆਰਗੇਨਾਈਜੇਸ਼ਨ ਦੇ ਬਾਅਦ ਅੱਜ ਦੀ ਡੇਟ 'ਚ Panjab University ਦੇ ਐਫੀਲੀਏਟਡ ਕਾਲਜਸ ਚੰਡੀਗੜ੍ਹ ਹੋਰ ਪੰਜਾਬ 'ਚ ਨੇ।
ਬਿਲਕੁਲ।
Panjab University ਦਾ ਨੈਸ਼ਨਲ ਕਰੈਕਟਰ ਹੈ, ਇੱਥੇ ਬੱਚੇ ਆਲ ਓਵਰ ਇੰਡੀਆ ਪੜ੍ਹਦੇ ਆ।
ਹੂੰ
ਤੇ Panjab University 'ਚ ਬੱਚੇ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਰਾਜਸਥਾਨ, ਯੂਪੀ, ਬਿਹਾਰ, ਹਰ ਸਟੇਟ ਤੋਂ ਬੱਚਾ ਇੱਥੇ ਹੈ।
ਹੂੰ ਅੱਛਾ ਮੈਮ, ਦੋ ਪੱਖ ਨੇ ਪੂਰੇ ਇਸ ਇਨਸੀਡੈਂਸ ਦੇ। ਇੱਕ ਤਾਂ ਟੈਕਨੀਕਲ ਇਸ਼ੂ ਹੈ, ਇੱਕ ਭਾਵਨਾਤਮਕ ਅ, ਮੁੱਦਾ ਹੈ। ਭਾਵਨਾਤਮਕ ਮੁੱਦੇ ਤੋਂ ਸ਼ੁਰੂ ਕਰ ਲੈਣਾ। ਪੁਆਧ ਦੇ ਅਠਾਈ ਪਿੰਡਾਂ ਨੂੰ ਕਹਿੰਦੇ ਉਜਾੜ ਕੇ ਇਹ Panjab University ਬਣੀ ਸੀਗੀ, ਤਾਂ ਜਿਹੜੇ ਵਿਦਿਆਰਥੀ ਜਾਂ ਚਿੰਤਕ ਲੋਕ ਇੱਥੇ ਧਰਨੇ ਤੇ ਆਏ ਸੀ, ਉਹ ਕਹਿੰਦੇ ਸਾਡੀ ਜਗ੍ਹਾ, ਸਾਡਾ ਖਿੱਤਾ, ਸਾਡੀ ਜ਼ਮੀਨ, ਸਭ ਕੁਝ ਸਾਡੀ ਮਾਲਕੀ ਹੱਕ ਹੈ ਤੋਂ ਖਤਮ ਕੀਤੇ ਜਾ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਨੌਬਤ ਹੈ ਕਿ Panjab University ਵਿੱਚੋਂ ਪੰਜਾਬ ਨੂੰ ਗਾਇਬ ਕਰਨ ਦੀ ਕੋਸ਼ਿਸ਼ ਹੈ?
ਮੈਨੂੰ ਤੇ ਨਹੀਂ ਨੂੰ ਕੋਸ਼ਿਸ਼ ਨਜ਼ਰ ਆਈ।
ਹੂੰ
ਜਿਹੜੇ ਕਹਿ ਰਹੇ ਆ, ਉਹੀ ਐਕਸਪਲੇਨ ਕਰ ਸਕਦੇ ਆ ਕਿ ਉਹ ਇਸ ਤਰ੍ਹਾਂ ਕਿਉਂ ਸੋਚ ਰਹੇ ਸੀ, ਕਿਉਂਕਿ Panjab University ਤੇ ਇੱਥੇ ਹੀ ਹੈ।
ਹੂੰ
ਕੱਲ ਵੀ ਇੱਥੇ ਹੀ ਸੀ, ਅੱਜ ਵੀ ਇੱਥੇ ਹੀ ਹੈ, ਆਉਣ ਵਾਲੇ ਕੱਲ 'ਚ ਵੀ ਇੱਥੇ ਹੀ ਹੈ।
ਪਰ ਇਕਾਨਵੇਂ ਮੈਂਬਰ ਜਿਹੜੇ ਸੈਨੇਟ ਦੇ ਸੀਗੇ, ਕਹਿੰਦੇ ਉਹਨਾਂ ਦੇ ਵਿੱਚੋਂ ਇਲੈਕਟਡ ਨਾਲੋਂ ਨੋਮੀਨੇਟਡ ਲੋਕ ਜ਼ਿਆਦਾ ਆ ਰਹੇ ਸੀ।
ਨਹੀਂ, ਉਹ ਤੇ ਮੈਂ-
ਇੱਕ ਇੱਕ ਵਿਚਾਰਧਾਰਾ, ਮੈਂ ਫਿਨਿਸ਼ ਕਰਦਾ ਆਪਣਾ ਸਵਾਲ, ਇੱਕ ਵਿਚਾਰਧਾਰਾ ਨੂੰ ਕਹਿੰਦੇ ਅ, ਥੋਪਣ ਦੀ ਕੋਸ਼ਿਸ਼ ਹੈ। ਕਹਿੰਦੇ ਜਦੋਂ ਇੱਕ ਵਿਚਾਰਧਾਰਾ ਇੰਪਲੀਮੈਂਟ ਹੋਊਗੀ ਤਾਂ ਜੋ ਪੜ੍ਹਿਆ ਜਾਊਗਾ ਉਹੀ ਬੱਚੇ ਬੋਲਣਗੇ ਨਾ। ਤਾਂ ਸਿੱਧੇ ਸਿੱਧੇ ਤੌਰ ਤੇ ਕਹਿੰਦੇ ਆਰਐਸਐਸ ਦੀ ਵਿਚਾਰਧਾਰਾ ਨੂੰ Panjab University ਦੇ ਵਿੱਚ ਪਲਾਂਟ ਕਰਨ ਦੀ ਕੋਸ਼ਿਸ਼ ਹੈ।
ਦੇਖੋ, Panjab University ਦੀ ਬਹੁਤ ਹੀ ਰੋਬਸਟ ਗਵਰਨਿੰਗ ਸਟਰਕਚਰ ਹੈ।
ਹੂੰ
ਜਿਹੜੇ ਕੋਰਸਸ Panjab University ਦੇ ਬੱਚਿਆਂ ਨੂੰ ਪੜ੍ਹਾਏ ਜਾਂਦੇ ਹੈ, ਉਹਨਾਂ ਦਾ ਜਿਹੜਾ ਕੋਰਸ ਕਰਿਕੂਲਮ ਹੈ, ਉਹ ਹਰ ਡਿਪਾਰਟਮੈਂਟ ਦੇ ਆਪਣੀ ਬੋਰਡ ਆਫ ਸਟੱਡੀਜ਼ ਹੈ।
ਹੂੰ ਜੀ
ਬੋਰਡ ਆਫ ਸਟੱਡੀਜ਼ the chairman normally ਜਿਹੜਾ ਡਿਪਾਰਟਮੈਂਟ ਦਾ ਚੇਅਰਪਰਸਨ ਹੁੰਦਾ, ਉਹ ਹੁੰਦਾ ਹੈ।
ਹੂੰ
ਹੋਰ ਸਾਰੇ ਪ੍ਰੋਫੈਸਰਸ ਵੀ ਉਹਦੇ ਮੈਂਬਰ ਹੁੰਦੇ ਆ, ਹੋਰ ਦੂਸਰੇ ਟੀਚਰਸ ਵੀ ਹੁੰਦੇ ਆ, ਕਾਲਜਸ ਦੇ ਟੀਚਰਸ ਵੀ ਹੁੰਦੇ ਹੈ।
ਹੂੰ
ਤੇ Panjab University 'ਚ ਕੋਈ ਇਸ ਤਰ੍ਹਾਂ ਦੀ ਟੌਪ ਡਾਊਨ ਅਪਰੋਚ ਨਹੀਂ ਹੈ ਕਿ ਵਾਈਸ ਚਾਂਸਲਰ ਕੋਈ ਸਿਲੇਬਸ ਜਾਂ ਕੋਈ ਕਰਿਕੂਲਮ ਕਿਸੇ ਸਬਜੈਕਟ ਦਾ ਜਾਂ ਕਿਸੇ ਵੀ ਸਰਟੀਫਿਕੇਟ ਕੋਰਸ ਦਾ ਨਹੀਂ ਬਣਾਉਂਦਾ।
ਹੂੰ ਹੂੰ
ਉਹ ਤੇ ਡਿਪਾਰਟਮੈਂਟਸ ਹੀ ਬਣਾਉਂਦੇ ਨੇ।
ਹੂੰ
ਹੋਰ ਡਿਪਾਰਟਮੈਂਟਸ ਆਪਣੀ ਆਪਣੀ ਬੋਰਡ ਆਫ ਸਟੱਡੀਜ਼ 'ਚ ਉਹਨੂੰ ਰਿਕਮੈਂਡ ਕਰਦੇ ਨੇ।
ਹੂੰ
ਫਿਰ ਜਿਹੜੇ ਡਿਪਾਰਟਮੈਂਟਸ ਹੈਗੇ ਆ, ਉਹ ਕਲੱਬਡ ਟੁਗੇਦਰ ਹੈਗੇ ਆ ਇਨ ਵੇਰੀਅਸ ਫੈਕਲਟੀਜ਼, ਤੇ ਫੈਕਲਟੀਜ਼ ਦੇ ਵਿੱਚ ਕੋਰਸ ਕਰਿਕੂਲਮ ਅਪਰੂਵ ਹੁੰਦਾ ਹੈ।
ਜੀ
ਤੇ ਉਹੀ ਕੋਰਸ ਕਰਿਕੂਲਮ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ।
ਹੂੰ
ਤੇ ਇਸ ਲਈ ਇੱਥੇ ਜੋ ਕੁਝ ਵੀ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ ਜਾਂ ਜੋ ਕੁਝ ਵੀ ਐਕਟੀਵਿਟੀਜ਼ Panjab University 'ਚ ਹੁੰਦੀਆਂ, ਉਹ ਡਿਪਾਰਟਮੈਂਟ ਲੈਵਲ ਤੇ ਹੁੰਦੀਆਂ ਔਰ ਉਹ ਸਭ ਜੁਆਇੰਟਲੀ ਆਰਗੇਨਾਈਜ਼ ਕਰਦੇ ਹੈ, ਟੀਚਰਸ ਵੀ ਔਰ ਸਟੂਡੈਂਟਸ ਵੀ, ਤੇ ਇਕੁਅਲ ਪਾਰਟਿਸਿਪੇਸ਼ਨ ਹੈ ਫਰੋਮ ਐਵਰੀਵਨ।
ਹੂੰ ਜੀ
ਹੋਰ ਜਿੱਥੋਂ ਤੱਕ ਗਵਰਨਿੰਗ ਸਟਰਕਚਰ ਦੀ ਗੱਲ ਹੈ, ਤੇ ਮੈਂ ਪਹਿਲੇ ਵੀ ਕਿਹਾ ਕਿ ਆਲਰੇਡੀ ਜਿਹੜੀ ਸਾਡੀ ਐਗਜ਼ਿਸਟਿੰਗ ਸਟਰਕਚਰ ਹੈ, ਉਹਦੇ ਵਿੱਚ ਛਿਆਲੀ ਇਲੈਕਟਿਡ ਮੈਂਬਰਸ ਹੈ ਔਰ ਛੱਤੀ ਨੋਮੀਨੇਟਿਡ ਹੈ।
ਜੀ
ਹੋਰ ਜਿਹੜੀ ਸਟਰਕਚਰ ਲਿਆਉਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਸੋਲਾਂ ਇਲੈਕਟਿਡ ਸੀਗੇ ਔਰ ਅੱਠ ਨੋਮੀਨੇਟਡ ਸੀਗੇ।
ਇਹ ਨੌਬਤ ਕਿਉਂ ਆਈ ਮੈਮ? ਇਹ ਇਸ ਗੱਲ ਨੂੰ ਲੈ ਕੇ ਜੋ ਸੈਟਅਪ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ, ਉਹਨੂੰ ਬਦਲਣ ਦੀ ਨੌਬਤ ਕਿਉਂ ਆ ਗਈ? ਕਿਉਂ ਉਹ ਸੈਨੇਟ ਮੈਂਬਰਾਂ ਨੂੰ ਘਟਾਉਣ ਦੀ ਗੱਲ ਕੀਤੀ ਜਾ ਰਹੀ ਹੈ? ਇਸ ਦੇ ਵਿੱਚ ਇਹ ਪ੍ਰਪੋਜ਼ਲ ਕਿਵੇਂ ਰੱਖਿਆ ਗਿਆ?
ਇਹ ਤੇ ਬੜਾ ਪੁਰਾਣਾ ਹੈ ਮੁੱਦਾ।
ਹੂੰ
ਦੋ ਹਜ਼ਾਰ ਪੰਦਰਾਂ ਚ ਜਦੋਂ ਪੰਜਾਬ ਯੂਨੀਵਰਸਿਟੀ ਦੀ ਨੈਕ ਐਕ੍ਰੈਡੀਟੇਸ਼ਨ ਹੋਈ ਤੇ ਉਦੋਂ ਜਿਹੜੀ ਟੀਮ ਆਈ ਐਕ੍ਰੈਡੀਟੇਸ਼ਨ ਲਈ, ਉਹ ਆਪਣੀਆਂ ਰਿਕਮੈਂਡੇਸ਼ਨਸ ਚ ਲਿਖ ਕੇ ਗਈ ਸੀਗੀ ਕਿ ਜਿਹੜੇ ਫੈਕਲਟੀ ਦੇ ਡੀਨਸ ਹੈ, ਉਸ ਫੈਕਲਟੀ ਦੇ ਟੀਚਰਸ ਹੋਣੇ ਚਾਹੀਦੇ ਹੈ।
ਹੂੰ ਹੂੰ ਹੂੰ
ਔਰ ਉਸ ਵੇਲੇ ਦੇ ਜਿਹੜੇ ਪੁੱਟਾ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਐਜੂਕੇਸ਼ਨ ਮਿਨਿਸਟਰ ਨੂੰ ਚਿੱਠੀ ਲਿਖੀ ਸੀ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਗਵਰਨਿੰਗ ਬਾਡੀ ਹੈ, that requires reforms, ਕਿਉਂਕਿ ਉੱਨੀ ਸੌ ਚਾਰ ਦਾ ਜਿਹੜਾ ਇੰਡੀਅਨ ਯੂਨੀਵਰਸਿਟੀ ਐਕਟ ਹੈ, basically nineteen forty-seven Act of P U is a replica of that nineteen hundred four Indian University Act.
ਜੀ ਹੂੰ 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 ਹੂੰ
ਤੇ ਉਸ ਉੱਨੀ ਸੌ ਚਾਰ ਇੰਡੀਅਨ ਯੂਨੀਵਰਸਿਟੀ ਐਕਟ 'ਚ ਵੀ ਬੇਸਿਕਲੀ ਇਹ ਸੀਗਾ ਕਿ ਪੰਜਾਬ ਯੂਨੀਵਰਸਿਟੀ 'ਚ ਪੰਜਾਹ ਫੈਲੋਜ਼ ਹੋਣਗੇ।
ਹੂੰ
ਉਹ ਪੰਜਾਹ ਤੋਂ ਵੱਧ ਵੱਧ ਕੇ ਅਸੀਂ ਗ੍ਰੈਜੂਅਲੀ ਇਕਾਨਵੇਂ ਤੱਕ ਪਹੁੰਚ ਗਏ।
ਹੂੰ
ਹੋਰ ਜਿਹੜਾ ਸਾਡੇ ਜੁਰਿਸਡਿਕਸ਼ਨ ਸੀ, ਉਹ ਘਟਦੀ ਗਈ।
ਹੂੰ
Panjab University ਪੋਸਟ ਪਾਰਟੀਸ਼ਨ ਤੇ ਈਸਟ ਪੰਜਾਬ ਯੂਨੀਵਰਸਿਟੀ ਵੀ ਰਹੀ ਹੈ। ਹੋਰ ਪੂਰੇ ਰੀਜਨ 'ਚ ਸਾਰੇ ਕਾਲਜਸ Panjab University ਨਾਲ ਹੀ ਐਫੀਲੀਏਟਡ ਸੀਗੇ।
ਬਿਲਕੁਲ।
ਜੰਮੂ ਕਸ਼ਮੀਰ ਦੇ ਕਾਲਜਸ ਵੀ ਸਾਡੇ ਨਾਲ ਹੀ ਐਫੀਲੀਏਟਡ ਸੀਗੇ।
ਹੂੰ
ਹੋਰ after reorganisation in nineteen sixty-six, Mm, in Punjab also now we have uh, Guru Nanak Dev University, Punjabi University, and uh, only colleges of eight districts Panjab University ਨਾਲ ਐਫੀਲੀਏਟਡ ਹੈਗੇ ਆ ਇਸ ਵੇਲੇ।
ਜੀ
ਔਰ ਅਰਾਊਂਡ, ਮਤਲਬ ਆਈ ਵੁੱਡ ਸੇ ਕਿ ਵੀ ਪਹਿਲੇ ਜੇ ਪੰਜਾਬ ਯੂਨੀਵਰਸਿਟੀ ਪੂਰੇ ਪੰਜਾਬ ਨੂੰ ਕੇਟਰ ਕਰ ਰਹੀ ਸੀ, ਸਾਡੇ ਹੁਣ ਕਾਲਜਸ ਅੱਠ ਡਿਸਟ੍ਰਿਕਟਸ 'ਚ ਹੀ ਹੈਗੇ ਆ।
ਹੂੰ
ਤੇ ਸੋਲਾਂ ਤੋਂ ਹੀ ਇਹ ਮਤਲਬ ਮੁੱਦਾ ਚੱਲ ਰਿਹਾ ਸੀ, ਦੋ ਤਿੰਨ ਵਾਰੀ ਰਿਫਾਰਮਸ ਕਮੇਟੀਆਂ ਬਣੀਆਂ।
ਅੱਛਾ, ਮੈਂ ਇਹ ਵੀ ਸੁਣਿਆ, ਤੁਸੀਂ ਕਿਹਾ ਵੀ ਹਰਿਆਣਾ ਹਿਮਾਚਲ ਦੇ ਅਸੈਂਬਲੀ ਐਮਐਲਏਜ਼ ਨਾਲੋਂ ਸੈਨੇਟ ਮੈਂਬਰ ਜ਼ਿਆਦਾ ਨੇ।
ਉਹ ਤੇ ਹੈ ਹੀ ਹੈ, ਤੇ ਤੁਹਾਨੂੰ ਪਤਾ ਹੀ ਹੈ।
ਨਹੀਂ, ਅਸੈਂਬਲੀ ਮੈਂਬਰਸ ਦਾ ਔਰ ਸੈਨੇਟ ਮੈਂਬਰ ਦਾ ਕੋਈ ਕਨੈਕਸ਼ਨ ਹੈ, ਕੋਈ ਤਾਲਮੇਲ ਹੋ ਸਕਦਾ ਕਿ ਇਸ ਤਰਕ ਦੇ ਆਧਾਰ ਤੇ ਇਹ ਹੋਣੇ ਚਾਹੀਦੇ ਨੇ?
ਗਵਰਨਿੰਗ ਗਵਰਨਿੰਗ ਬਾਡੀ ਗਵਰਨਿੰਗ ਬਾਡੀ ਦਾ ਸਾਈਜ਼ ਦੀ ਗੱਲ ਹੈ।
ਹਾਂ।
ਤੇ ਤਿੰਨ ਦੋ ਤਿੰਨ ਰਿਫਾਰਮਸ ਕਮੇਟੀਆਂ ਇਸ ਯੂਨੀਵਰਸਿਟੀ 'ਚ ਪਿਛਲੇ ਦਸ ਸਾਲਾਂ 'ਚ ਬਣੀਆਂ ਔਰ ਦੋ ਰਿਫਾਰਮਸ ਕਮੇਟੀ ਦੀਆਂ ਰਿਕਮੈਂਡੇਸ਼ਨ ਤੇ ਸੈਨੇਟ 'ਚ ਵੀ ਗਈਆਂ।
ਹੂੰ ਹੂੰ
ਔਰ ਫਿਰ ਲਾਸਟ ਜਿਹੜੀ ਰਿਫਾਰਮ ਕਮੇਟੀ ਹੈ, ਇਹ ਵਾਈਸ ਪ੍ਰੈਜ਼ੀਡੈਂਟ ਨੇ ਬਣਾਈ ਸੀ ਤੇ ਉਹਨਾਂ ਰਿਫਾਰਮਸ ਕਮੇਟੀ ਦੀਆਂ ਜਿਹੜੀਆਂ ਡਿਫਰੈਂਟ ਟਾਈਮਸ ਤੇ ਰਿਕਮੈਂਡੇਸ਼ਨਸ ਰਹੀਆਂ, ਉਹਦੇ ਬੇਸਿਸ ਤੇ ਹੋਇਆ ਜੋ ਕੁਝ ਵੀ ਹੋਇਆ।
ਹੂੰ ਹੂੰ ਅੱਛਾ ਮੈਮ, ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਇਹ ਆਪਣੀ ਮਰਜ਼ੀ ਨਾਲ Punjab University ਚੋਂ ਨਿਕਲ ਕੇ ਗਏ ਸੀ। ਦੁਬਾਰਾ ਇਹ ਵੀ ਹੈ ਕਿ ਉਹ ਦੁਬਾਰਾ ਸ਼ਾਮਲ ਹੋਣਾ ਚਾਹੁੰਦੇ ਨੇ, ਇਹ ਕੋਈ ਪ੍ਰੋਵੀਜ਼ਨ ਹੈ ਕਿ ਉਹ ਦੁਬਾਰਾ ਇਨਕਲੂਡ ਹੋ ਸਕਦੇ ਨੇ?
ਦੇਖੋ, ਉਹ ਤੇ ਹਾਲੇ ਗੱਲਬਾਤ ਚੱਲ ਰਹੀ ਹੈ, ਉਹ ਸ਼ਾਮਿਲ ਹੋਣਾ ਚਾਹੁੰਦੇ ਹੈ, ਉਹ ਹੋ ਪਾਉਂਦਾ ਨਹੀਂ ਹੋ ਪਾਉਂਦਾ, ਉਹ ਤੇ ਨਾਰਥ ਜ਼ੋਨ ਕਾਉਂਸਲ ਦੀ ਮੀਟਿੰਗ 'ਚ ਮੁੱਦਾ ਚੱਲ ਰਿਹਾ ਔਰ ਆਨਰੇਬਲ ਹੋਮ ਮਿਨਿਸਟਰ ਨੇ ਆਲਰੇਡੀ ਗਵਰਨਰ ਪੰਜਾਬ ਨੂੰ ਕਿਹਾ ਹੈ ਕਿ ਦੋਨੋਂ ਸੀਐਮਸ ਦੇ ਨਾਲ ਇਹ ਇਸ਼ੂ ਨੂੰ ਟੇਕ ਰਿਜ਼ੋਲਵ ਕੀਤਾ ਜਾਏ, ਤੇ ਉਹ ਤੇ ਹੁਣ ਉਸ ਲੈਵਲ ਦਾ ਇਹ ਇਸ਼ੂ ਹੈਗਾ।
ਹੂੰ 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 ਹੁਣ ਤਾਂ ਜੀ ਕੱਲੀ ਪੰਜਾਬ ਦੀ ਪੰਜਾਬ ਹੀ ਇਸ ਵਿੱਚ ਸੂਬਾ ਇੱਕ, ਤੁਹਾਨੂੰ ਲੱਗਦਾ ਨਹੀਂ ਇਹਨੂੰ ਸਟੇਟ ਯੂਨੀਵਰਸਿਟੀ ਡਿਕਲੇਅਰ ਕਰਨਾ ਚਾਹੀਦਾ?
ਚੰਡੀਗੜ੍ਹ ਵੀ ਹੈ ਨਾ,
ਚੰਡੀਗੜ੍ਹ ਵੀ ਪੰਜਾਬ ਦਾ ਹੀ ਆ, ਇਹ ਵੀ ਇੱਕ ਸੀਗਾ ਕਹਿੰਦੇ ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਵੀ ਪੰਜਾਬ ਦਾ।
ਅੱਜ ਦੀ ਡੇਟ 'ਚ ਤਾਂ ਚੰਡੀਗੜ੍ਹ ਯੂਟੀ ਹੈ।
ਹੂੰ
ਸੋ Panjab University ਦੇ ਕਾਲਜਸ ਚੰਡੀਗੜ੍ਹ 'ਚ ਵੀ ਨੇ ਤੇ ਪੰਜਾਬ 'ਚ ਵੀ ਨੇ।
ਹੂੰ ਪਰ ਸਾਡੇ ਪੰਜਾਬ ਦੇ ਬਹੁਤ ਸਾਰੇ ਕਾਲਜਸ ਨੇ, ਬਹੁਤਾਤ ਕਾਲਜਸ ਨੇ, ਕਰੀਬ ਦੋ ਸੌ ਕਾਲਜ ਹੈ ਜਿਨ੍ਹਾਂ ਤੋਂ ਫੀਸ ਤੇ ਫੰਡਸ ਆਉਂਦੇ ਨੇ।
ਹਾਂ, ਤੇ Panjab University ਦੀ ਯੂਨੀਕ ਸਟਰਕਚਰ ਹੈ, ਇਹਨੂੰ ਇੰਟਰਸਟੇਟ ਬਾਡੀ ਕਾਰਪੋਰੇਟ ਕਿਹਾ ਗਿਆ।
ਹੂੰ ਹੂੰ
ਔਰ ਜੇ ਅਸੀਂ ਯੂ ਜੀ ਸੀ ਦੀ ਲਿਸਟ ਦੇਖੀਏ ਤਾਂ ਸਾਡਾ ਨਾਮ ਸਟੇਟ ਯੂਨੀਵਰਸਿਟੀ 'ਚ ਹੀ ਆਉਂਦਾ।
ਹੂੰ
ਔਰ ਮਿਨਿਸਟਰੀ ਆਫ ਐਜੂਕੇਸ਼ਨ ਵੀ ਸਾਨੂੰ ਸਟੇਟ ਯੂਨੀਵਰਸਿਟੀ ਹੀ ਸਮਝਦੀ ਹੈ, ਸੈਂਟਰਲ ਯੂਨੀਵਰਸਿਟੀ ਤੇ ਨਹੀਂ ਆ ਅਸੀਂ ਤੇ ਸਟੇਟ ਮਤਲਬ ਜਾਂ either you can be a deemed university ਜਾਂ ਸੈਂਟਰਲ ਯੂਨੀਵਰਸਿਟੀ ਜਾਂ ਸਟੇਟ ਯੂਨੀਵਰਸਿਟੀ, ਤੇ ਅੱਜ ਤੱਕ ਤੇ ਅਸੀਂ ਸਟੇਟ ਯੂਨੀਵਰਸਿਟੀ ਦੀ ਕੈਟੇਗਰੀ 'ਚ ਹੀ ਹੈਗੇ ਹਾਂ।
ਹੂੰ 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 ਮੈਮ, ਆਪਾਂ ਸਾਰੇ ਡੈਮੋਕ੍ਰੈਟਿਕ ਸੈਟਅਪ 'ਚ ਵੋਟਾਂ ਪੈਂਦੀਆਂ, ਸਾਡੇ ਬਹੁਤ ਸਾਰਾ ਚੀਜ਼ ਹੁੰਦਾ।
ਹੂੰ
ਸਵਾਲ ਥੋੜਾ ਲੰਬਾ ਹੋ ਜਾਊਗਾ। ਤੁਹਾਡੀ ਯੂਨੀਵਰਸਿਟੀ ਨੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਵੇ, ਬਹੁਤ ਸਾਰੇ ਪੋਲੀਟੀਕਲ ਲੰਬੀ ਲਿਸਟ ਹੈ, ਉਹ ਲੋਕ ਦਿੱਤੇ ਨੇ ਜੋ ਇੱਥੋਂ ਆਪਣੀ ਰਾਜਨੀਤੀ ਕਰਕੇ ਸ਼ੁਰੂ ਕਰਕੇ ਦੇਸ਼ ਦੀਆਂ ਟੌਪ ਕੁਰਸੀਆਂ ਤੇ ਬੈਠੇ। ਪਰ ਯੂਨੀਵਰਸਿਟੀ ਇੱਕ ਫਰਮਾਨ ਜਾਰੀ ਕਰਦੀ ਹੈ ਐਫੀਡੇਵਿਟ ਵਿੱਚ, ਕਹਿੰਦੇ ਧਰਨਾ ਨਹੀਂ ਕਰਨਾ ਅਗਰ ਇੱਥੇ ਪੜ੍ਹਨਾ, ਮਾਰਚ ਕਰਨਾ।
ਨਹੀਂ ਨਹੀਂ
ਜਦ ਆਪਾਂ ਪੋਲੀਟੀਕਲ ਸੈਟਅਪ 'ਚ ਹਾਂ, ਡੈਮੋਕ੍ਰੈਟਿਕ ਸੈਟਅਪ 'ਚ ਹਾਂ, ਤਾਂ ਇਸ ਤਰ੍ਹਾਂ ਦੇ ਫਰਮਾਨ ਜਾਰੀ ਕਰਨੇ ਵਾਜਿਬ ਨੇ ਮੈਮ?
ਨਹੀਂ ਨਹੀਂ ਐਕਚੁਅਲੀ ਇਹ ਥੋੜਾ ਜਿਹਾ ਗਲਤ ਨੈਰੇਟਿਵ ਹੈ।
ਹੂੰ
ਜਿਵੇਂ ਮੈਂ ਪਹਿਲੇ ਵੀ ਕਿਹਾ ਕਿ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਨੋਮੀਨੇਟਿਡ ਸੈਨੇਟਰਸ ਵਧਾ ਦਿੱਤੇ ਗਏ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਹੂੰ ਐਫੀਡੇਵਿਟ ਦਾ ਮੁੱਦਾ।
ਮੈਂ ਉੱਥੇ ਉਹ ਵੀ ਇੱਕ ਮਤਲਬ ਜਿਹੜਾ ਨੈਰੇਟਿਵ ਹੈਗਾ, ਉੱਥੇ ਵੀ ਨੋਮੀਨੇਟਿਡ ਸੈਨੇਟਰ ਦਾ ਨੰਬਰ ਐਕਚੁਅਲੀ ਬਹੁਤ ਘੱਟ ਕੀਤਾ ਗਿਆ as compare to elected senators.
ਹੂੰ
ਤੇ ਐਫੀਡੇਵਿਟ 'ਚ ਵੀ ਕੋਈ ਐਸੀ ਗੱਲ ਨਹੀਂ ਹੈ ਕਿ ਬਈ ਪ੍ਰੋਟੈਸਟ ਨਹੀਂ ਕਰਨਾ ਜਾਂ ਇਹ ਨਹੀਂ ਕਰਨਾ। ਉਹਦੇ 'ਚ ਇਹੀ ਹੈ ਕਿ ਵੀ ਜੋ ਵੀ ਕਰਨਾ ਦੱਸ ਕੇ ਕਰੋ, ਕਿਉਂਕਿ ਅਥਾਰਟੀਜ਼ ਨੂੰ ਤਾਂ ਪਤਾ ਹੀ ਹੋਣਾ ਚਾਹੀਦਾ ਹੈ ਕਿ ਕਿੱਥੇ ਪ੍ਰੋਟੈਸਟ ਕਰਨਾ ਹੈ, ਕਿੱਥੇ ਰੈਲੀ ਕੱਢਣੀ ਹੈ, ਤਾਂ ਕਿ ਅਕੋਰਡਿੰਗਲੀ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਹੈ, ਉਹ ਕੀਤੇ ਜਾ ਸਕਣ।
ਹੂੰ ਹੂੰ ਹੂੰ
ਹੋਰ ਕਦੀ ਕਦੀ ਯੂਨੀਵਰਸਿਟੀ 'ਚ ਕੋਈ ਫੰਕਸ਼ਨਸ ਵੀ ਚੱਲ ਰਹੇ ਹੁੰਦੇ ਆ ਤੇ ਕੋਈ ਐਸੀਆਂ ਜਗ੍ਹਾਵਾਂ ਵੀ ਹੁੰਦੀਆਂ ਜਿੱਥੇ ਇਸ ਤਰ੍ਹਾਂ ਦੇ ਕੰਮ ਨਹੀਂ ਹੋਣੇ ਚਾਹੀਦੇ।
ਹੂੰ ਹੂੰ
ਤੇ ਉਹ ਸਭ ਨੂੰ ਬਾਕੀ ਕੁਝ ਜਿਸ ਤਰ੍ਹਾਂ ਪਿਛਲੇ ਸਾਲ ਕਾਫੀ ਬੱਚੇ ਪ੍ਰੋਟੈਸਟ ਮੋਡ 'ਚ ਸੀਗੇ ਜਦੋਂ ਦੀ ਸੈਨੇਟ ਖਤਮ ਹੋਈ ਹੈ, ਤੇ ਉਹ ਸਭ ਇਸ਼ੂਜ਼ ਨੂੰ ਚੱਲਦਿਆਂ ਇੱਕ ਐਫ ਆਈ ਆਰ ਵੀ ਹੋਈ।
ਹੂੰ ਹੂੰ ਹੂੰ
ਉਹ ਸਭ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਸ ਤਰ੍ਹਾਂ ਦਾ ਮਤਲਬ ਇਸ਼ੂ ਰੇਜ਼ ਹੋਇਆ ਕਿ ਕੋਈ ਤੇ ਡੈਟਰੈਂਟ ਹੋਣਾ ਚਾਹੀਦਾ ਕਿ ਤਾਂ ਕਿ ਅਕੋਰਡਿੰਗਲੀ ਪ੍ਰੋਪਰ ਅਰੇਂਜਮੈਂਟਸ ਕੀਤੇ ਜਾ ਸਕਣ।
ਹੂੰ ਹੂੰ
ਔਰ ਅਸੀਂ ਵੀ ਨਹੀਂ ਚਾਹੁੰਦੇ ਕਿ ਅਨਨੈਸੈਸਰੀ ਬੱਚਿਆਂ ਦੇ ਉੱਤੇ ਕੋਈ ਐਫ ਆਈ ਆਰ ਕੀਤੀ ਜਾਏ।
ਹੂੰ
ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਜੋ ਕੁਝ ਹੈ ਉਹ ਇੱਕ ਮਿਊਚੁਅਲ ਅੰਡਰਸਟੈਂਡਿੰਗ ਨਾਲ, ਕੋਆਪਰੇਸ਼ਨ ਨਾਲ, ਪੀਸਫੁਲ ਐਨਵਾਇਰਮੈਂਟ ਦੇ ਵਿੱਚ ਕੀਤਾ ਜਾਏ ਤਾਂ ਕਿ ਕਿਸੇ ਦਾ ਵੀ ਨੁਕਸਾਨ ਨਾ ਹੋਏ। ਫਾਈਨਲੀ ਤੇ ਬੱਚੇ ਇੱਥੇ ਪੜ੍ਹਨ ਹੀ ਆਉਂਦੇ ਨੇ। ਔਰ ਤੁਸੀਂ ਬਹੁਤ ਅੱਛੀ ਐਗਜ਼ਾਮਪਲ ਦਿੱਤੀ ਕਿ ਡਾਕਟਰ ਮਨਮੋਹਨ ਸਿੰਘ Panjab University ਦੇ ਐਲੂਮਨਸ ਸੀਗੇ, ਔਰ ਜਦੋਂ ਅੱਜ ਕੱਲ੍ਹ ਦੇ ਬੱਚੇ ਜਿਹੜੇ ਸਟੂਡੈਂਟ ਲੀਡਰ ਹੈ, ਉਹ ਮੇਰੇ ਕੋਲ ਆਉਂਦੇ ਹੈ ਔਰ ਉਹ ਆਪਣਾ ਡਿਸਕਸ ਕਰਦੇ ਆ ਮੇਰੇ ਨਾਲ ਕਿ ਉਹ ਪੋਲੀਟੀਕਲ ਕੈਰੀਅਰ ਵੱਲ ਜਾਣਾ ਚਾਹੁੰਦੇ ਹੈ, ਤੇ ਮੈਂ ਉਹਨਾਂ ਨੂੰ ਡਾਕਟਰ ਮਨਮੋਹਨ ਸਿੰਘ ਦੀ ਉਹੀ ਐਗਜ਼ਾਮਪਲ ਦਿੰਦੀ ਹਾਂ ਕਿ as student Doctor Manmohan Singh's focus was on his education.
ਹੂੰ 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 ਜੀ ਹੂੰ ਹੂੰ
He became a faculty member here.
ਹੂੰ
He became a politician, that is a separate thing, ਪਰ ਉਹਨਾਂ ਦਾ ਫੋਕਸ ਤੇ ਅਕੈਡਮਿਕਸ ਵੱਲ ਹੀ ਰਿਹਾ ਨਾ।
ਹੂੰ ਹੂੰ ਹੂੰ
ਤੇ ਮੈਂ ਬੱਚਿਆਂ ਨੂੰ ਵੀ ਇਹੀ ਕਹਿੰਦੀ ਹਾਂ ਕਿ ਤੁਸੀਂ ਆਪਣਾ ਫੋਕਸ ਅਕੈਡਮਿਕਸ ਤੇ ਰੱਖੋ, ਅਕੈਡਮਿਕਸ 'ਚ ਐਕਸੈਲ ਕਰੋ, ਤੇ ਜੇ ਤੁਹਾਡੇ 'ਚ ਕੋਈ ਪੋਲੀਟੀਕਲ ਸਟ੍ਰੀਕ ਹੈਗੀ ਹੈ ਤੇ naturally you will reach there.
ਹੂੰ ਹੂੰ ਜੀ ਹੂੰ
ਪਰ ਹੁਣ ਐਜ਼ ਅ ਸਟੂਡੈਂਟ ਤੇ ਸਾਡਾ focus, because you know finally it's a very competitive world, ਕਿ ਤੁਸੀਂ ਜਿਹੜੇ ਵੀ ਫੀਲਡ 'ਚ ਹੋ, there is a ਮਤਲਬ ਬਹੁਤ ਕੰਪੀਟੀਸ਼ਨ ਹੁੰਦਾ ਹੈ, ਕੋਈ nothing comes easy.
ਹੂੰ ਹਾਂ ਬਿਲਕੁਲ ਹੂੰ
So politics is also a very tough field.
very Tough job ਜੀ।
ਤੇ ਹੁਣ ਮੈਂ ਬੱਚਿਆਂ ਨੂੰ ਇਹੀ ਕਹਿੰਦੀ ਹਾਂ ਕਿ ਜਿਹੜੇ ਉਹਨਾਂ ਦੇ ਥੋੜੇ ਸੀਨੀਅਰ ਕੋਈ, ਮਤਲਬ ਜਿਹੜੇ percentage of successful politicians is very less as compared to the total number of students who are involved in politics.
ਹੂੰ ਹੂੰ ਜੀ
ਤੇ ਇਹਨਾਂ ਚੋਂ ਕਿੰਨੇ ਬੱਚੇ ਸਕਸੈਸਫੁਲ ਪੋਲੀਟੀਸ਼ੀਅਨ ਬਣ ਪਾਣਗੇ, ਉਹ ਪਰਸੈਂਟੇਜ ਬੜੀ ਘੱਟ ਹੋਏਗੀ।
ਹੂੰ
ਤੇ ਪਰ ਕੈਰੀਅਰ ਤੇ ਸਭ ਨੇ ਬਣਾਉਣਾ ਹੈ ਨਾ। ਤੇ ਇਸ ਲਈ ਠੀਕ ਹੈ, ਤੁਹਾਡਾ ਪੋਲਿਟਿਕਸ ਵੱਲ ਧਿਆਨ ਹੈ, ਤੁਸੀਂ ਇਹ ਸਭ ਵੀ ਕਰੋ, ਬਟ ਆਪਣਾ ਜਿਹੜਾ ਪ੍ਰਾਇਮਰੀ ਫੋਕਸ ਹੈ ਉੱਥੋਂ ਅਸੀਂ ਆਪਣਾ ਬਿਲਕੁਲ ਬਿਲਕੁਲ
ਪਰ ਲੀਡਰ ਤਾਂ Panjab University ਪੈਦਾ ਕਰਦੀ ਹੈ। ਕੁਲਜੀਤ ਸਿੰਘ ਨਾਗਰਾ ਹੋ ਗਏ, ਦਲਵੀਰ ਗੋਲਡੀ ਹੋ ਗਏ, ਬਰਿੰਦਰ ਢਿੱਲੋਂ ਹੋ ਗਏ, ਬਹੁਤ ਸਾਰੇ ਨਾਂ ਨੇ।
ਹਾਂ, ਬਿਲਕੁਲ ਬਿਲਕੁਲ।
ਇੰਨੇ ਨਾਂ ਨੇ, ਸ਼ਾਇਦ ਮੈਂ ਭੁੱਲ ਗਿਆ ਹਾਂ।
ਉਹਨਾਂ ਨੂੰ ਵੀ ਤੁਸੀਂ ਪੁੱਛ ਕੇ ਦੇਖੋ ਤੇ ਉਹ ਵੀ ਤੁਹਾਨੂੰ ਇਹੀ ਕਹਿਣਗੇ।
ਹੂੰ
ਬਰਿੰਦਰ ਢਿੱਲੋਂ, ਜਦ ਮੈਂ ਯੂ I T ਦੇ director C, he was then the student leader here.
ਹੂੰ
ਉਸ ਵੇਲੇ ਦਾ ਸਟੂਡੈਂਟ ਪੋਲਿਟਿਕਸ ਔਰ ਅੱਜ ਦਾ ਸਟੂਡੈਂਟ ਪੋਲਿਟਿਕਸ ਬਹੁਤ ਡਿਫਰੈਂਟ।
ਅੱਛਾ, ਮੇਰਾ ਲਾਸਟ ਸਵਾਲ ਹੈ ਮੈਮ, ਇਸ ਪੂਰੇ ਅ, ਇੱਕ ਮਹੀਨੇ ਵਿੱਚ ਵਿਦਿਆਰਥੀਆਂ ਦੀ ਅ, ਪੜ੍ਹਾਈ ਦਾ ਕਿੰਨਾ ਕੁ ਨੁਕਸਾਨ ਹੋਇਆ ਤਾਂ ਉਹਦੀ ਭਰਪਾਈ ਤੁਸੀਂ ਕਿਵੇਂ ਕਰੋਗੇ?
ਇਹ ਤੇ ਉਹੀ ਦੱਸ ਸਕਦੇ ਆ। ਅਟੈਂਡੈਂਸ ਤੇ ਉਹਨਾਂ ਦੀ ਪੂਰੀ ਹੈਗੀ ਹੈ, ਫਿਰ ਨੁਕਸਾਨ ਕਿਵੇਂ ਹੋਇਆ? ਇਹਦਾ ਮਤਲਬ ਉਹ ਕਲਾਸਾਂ ਵੀ ਲਗਾ ਰਹੇ ਸੀ ਤੇ ਧਰਨਾ ਵੀ ਲਗਾ ਰਹੇ ਸੀ।
ਧਰਨਾ ਵੀ ਦੇ ਰਹੇ ਇਹ ਪੈਰਲਲ ਕਿਵੇਂ ਹੋ ਗਿਆ ਜੀ?
ਹਾਂ। ਉਹ ਸਾਰਾ ਦਿਨ ਨਹੀਂ ਨਾ ਹੁੰਦੇ ਇੱਥੇ।
ਅੱਛਾ ਜੀ।
ਉਹ ਬ- ਬਾਕੀ ਮੋਸਟਲੀ ਡੇ ਟਾਈਮ 'ਚ ਤੇ ਇੱਥੇ ਬਹੁਤ ਥੋੜੇ ਬੱਚੇ ਹੁੰਦੇ ਆ।
ਹੂੰ
ਵੈਸੇ ਵੀ ਟੋਟਲ ਬੱਚੇ ਤਾਂ ਧਰਨੇ 'ਚ Panjab University ਦੇ ਪੰਜਾਹ ਸੌ ਹੀ ਸੀਗੇ।
ਬਾਕੀ?
ਮੋਸਟਲੀ ਤੇ ਬਾਹਰੋਂ ਹੀ ਆ ਰਹੇ ਸੀ ਲੋਕ, ਤੇ ਉਹ ਵੀ ਡੇ ਟਾਈਮ 'ਚ ਤੇ ਤੁਹਾਨੂੰ ਇੱਥੇ ਕੋਈ ਨਹੀਂ ਮਿਲੇਗਾ, ਸਭ ਆਪਣੇ ਆਪਣੇ ਡਿਪਾਰਟਮੈਂਟਸ 'ਚ ਹੀ ਹੁੰਦੇ ਆ ਮੋਸਟਲੀ।
ਇਹ ਪੈਰਲਲ ਹੀ ਚੱਲਦਾ ਰਿਹਾ ਕੰਮ?
ਪੈਰਲਲ ਹੀ ਚੱਲਦਾ ਸਭ।
ਠੀਕ ਹੈ, ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ।
ਮਲਟੀਟਾਸਕਿੰਗ ਦਾ ਜ਼ਮਾਨਾ ਹੈ।
ਆਪਸ਼ਨਸ ਰਹਿੰਦੇ ਨੇ ਜੀ।
ਬਿਲਕੁਲ ਬਿਲਕੁਲ।
ਤਾਂ Panjab University ਦੇ ਵਾਈਸ ਚਾਂਸਲਰ ਮੈਮ ਸੀਗੇ। ਸੈਨੇਟ ਮੈਂਬਰ ਕਿਉਂ ਘਟਾਏ ਗਏ, ਐਫੀਡੇਵਿਟ ਦੇ ਵਿੱਚ ਚੇਂਜਸ ਕਰਨ ਦੀ ਕਿਉਂ ਨੌਬਤ ਆਈ, ਤਮਾਮ ਘਟਨਾਕ੍ਰਮ ਤੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਤੇ ਤਮਾਮ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.